ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਿਨ ਮੰਗਲਵਾਰ ਹੈਗਾ ਤੇ ਅੱਸੂ ਦੀ ਅੱਜ ਸੰਗਰਾਂਦ ਹੈਗੀ, ਤਰੀਕ ਅੱਜ 16 ਗੀ। ਤੇ ਅੱਜ ਆਪਾਂ ਨਾ ਕਣਕ ਧੋਣੇ ਹੈਗੇ ਹੁਣ ਬਾਹਰਲੇ ਘਰ ਜਾ ਕੇ। ਤੇ ਹੁਣ ਤਾਂ ਧੁੱਪਾਂ ਜਿਹੀਆਂ ਪੈਣ ਲੱਗ ਗਈਆਂ ਤੇ ਆਪਾਂ ਨੂੰ ਐਂ ਵੀ ਚੱਲ ਸਿਆਲ ਵਾਲੀ ਕਣਕ ਧੋ ਕੇ ਰੱਖ ਲੈਣੇ ਹੈਗੇ, ਜਿਹੜੀ ਆਪਣੀ ਖਾਣ ਵਾਲੀ ਕਣਕ ਹੁੰਦੀ ਆ ਹਨਾ, 5-6 ਕੁ ਮਹੀਨੇ ਆਪਾਂ ਧੋ ਕੇ ਰੱਖ ਲਾਂਗੇ। ਤੇ ਆਪਣੇ ਫੈਮਿਲੀ ਛੋਟੀ ਹੋਈ ਹੈਗੀ, ਇਸ ਕਰਕੇ ਆਪਾਂ 5-6 ਕੁ ਮਹੀਨਿਆਂ ਨਾਲ ਆਪਾਂ ਨੂੰ ਵਧੀਆ ਸਰ ਜੂਗਾ। ਆ 5-6 ਮਹੀਨੇ ਦੀ ਲੋੜ ਆ ਨਾ, ਮਹੀਨੇ 'ਚ ਮਣਕੀ ਕਣਕ ਲੱਗਦੀ ਹੈਗੀ।
ਹਾਂਜੀ, ਆਪਾਂ ਪਹਿਲਾਂ ਤਾਂ ਡੰਗਰ ਪਸ਼ੂਆਂ ਦੀ ਦੇਖਭਾਲ ਕਰਦੇ ਆਂਗੇ। ਤੇ ਸਭ ਤੋਂ ਪਹਿਲਾਂ ਤਾਂ ਆਪਣੇ ਮੱਕੀ ਦਾ ਅਚਾਰ ਪਾਇਆ ਤੇ ਦੁਬਾਰੇ ਕੱਖ ਪਾਉਣੇ ਸੀ। ਤੇ ਪਹਿਲਾਂ ਆਪਾਂ 4 ਵਜੇ ਪਾ ਦਿੰਦੇ ਹੈਗੇ ਮੱਝਾਂ ਨੂੰ ਕੱਖ। ਤੇ ਹੁਣ 7, 7:30 ਵਜੇ ਦਾ ਟਾਈਮ ਹੋ ਰਿਹਾ ਹੈਗਾ। ਸਾਹਿਬਜੋਤ ਵਗ ਗਿਆ ਸਕੂਲ ਤੇ ਉਹਦੀ ਵੈਨ ਦਾ ਟਾਈਮ ਹੋ ਰਿਹਾ ਤੀ। ਤੇ ਦੂਜੇ ਘਰ ਆਪਾਂ ਕੰਮ ਬਾਅਦ 'ਚ ਕਰਾਂਗੇ, ਪਹਿਲਾਂ ਆਪਾਂ ਇੱਧਰ ਨਿਬੇੜ ਦਿੰਦੇ ਹਾਂ ਕੰਮ। ਇੱਧਰ ਫਿਰ ਧੁੱਪ ਆ ਜਾਂਦੀ ਹੈਗੀ, ਚੜ੍ਹਦੀ ਧੁੱਪ ਆਉਂਦੀ ਆ ਆਪਣੇ ਇੱਧਰਲੇ ਘਰ। ਤੇ ਧੁੱਪ ਅੱਜ ਹੈਗੀ ਵੀ ਬਹੁਤ ਤੇਜ਼ ਹੈਗੀ। ਤੇ ਪਹਿਲਾਂ ਆਪਾਂ ਮੱਕੀ ਦਾ ਅਚਾਰ ਪਾਤਾ ਤੇ ਹੁਣ ਆਪਾਂ ਪੱਲੀ ਸੁੱਕਣੀ ਪਾਉਣੇ ਹੈਗੇ। ਤੇ ਉਹ ਰਾਤ ਦੀ ਬਾਹਰੇ ਪਈ ਤੀ ਤੇਲ ਜਿਹੀ 'ਚ, ਅਚਾਰ ਜਿਹਾ ਲਿਆ ਕੇ ਤੇਲ 'ਚ ਡੇਗਤਾ, ਪੱਲੀ ਵੀ ਗਿੱਲੀ ਹੋ ਗਈ। ਤੇ ਅਚਾਰ ਕਈ ਦਿਨਾਂ ਦਾ ਗੱਡੀ 'ਚ ਲਿਆਉਂਦੇ ਨੇ ਇਕੱਠਾ, ਤੇ ਇਸ ਕਰਕੇ ਆਪਣੀ ਗੱਡੀ ਵੀ ਉਹ ਹੋ ਰਹੀ ਸੀ, ਗੰਦੀ ਜਿਹੀ ਹੋ ਰਹੀ ਤੀ, ਲਿਬੜੀ ਪਈ ਤੀ। ਤੇ ਆਪਾਂ ਗੱਡੀ ਨੂੰ ਵੀ ਧੋ ਦਾਂਗੇ ਤੇ ਗੱਦਾ ਕੱਢ ਕੇ ਆਪਾਂ ਝਾੜ ਦਾਂਗੇ, ਵਿੱਚ ਗੱਦਾ ਵਿਛਾਇਆ ਹੋਇਆ ਹੈਗਾ ਆਪਣੀ ਗੱਡੀ 'ਚ। ਤੇ ਇਹ ਆਪਣੀ ਕੰਮ ਵਾਲੀ ਗੱਡੀ ਹੈਗੀ। ਤੇ ਹੁਣ ਕੰਮ ਆਪਣਾ ਬੰਦ ਹੋ ਰਿਹਾ ਸੀ ਤੇ ਗੱਡੀ ਆਪਣੇ ਘਰ ਹੀ ਰਹਿੰਦੀ ਆ, ਉਹਦਾ ਡਾਲਾ ਖੋਲ੍ਹ ਰੱਖਿਆ ਹੈਗਾ ਗੱਡੀ ਦਾ। ਤੇ ਦੂਜੀ ਆਪਣੀ ਗੱਡੀ ਉੱਧਰਲੇ ਘਰ ਖੜ੍ਹੀ ਹੈਗੀ, ਜਿਹੜੀ ਆਪਣੀ ਆਉਣ ਜਾਣ ਵਾਲੀ ਗੱਡੀ ਹੈਗੀ। ਤੇ ਆਪਣੇ ਕੰਮ ਵਾਸਤੇ ਊਂ ਵੀ ਆਪਾਂ ਜੇ ਕਿਤੇ ਦਿੜਬੇ ਜਾਣਾ ਹੋਵੇ ਨਾ, ਇਹ ਗੱਡੀ ਲੈ ਕੇ ਜਾਂਦੇ ਨੇ, ਰੇਹ ਸਪਰੇਅ ਲਿਆਉਣਾ ਹੋਵੇ। ਤੇ ਇਹ ਗੱਡੀ ਆਪਣੀ ਜ਼ਿਆਦਾ ਕੰਮ ਆਉਂਦੀ ਹੈਗੀ ਰੇਹ ਸਪਰੇਅ ਵਾਸਤੇ ਹੈ ਨਾ। ਜੇ ਦਿੜਬੇ ਤੋਂ ਕੋਈ ਛੋਟੀ ਮੋਟੀ ਚੀਜ਼ ਲਿਆਉਣੀ ਹੈਗੀ ਤਾਂ ਇਹ ਗੱਡੀ ਲੈ ਜਾਂਦੇ ਨੇ ਖੇਤੀ ਵਾਲੀ, ਕੋਈ ਰੇਹ ਲਿਆਉਣਾ, ਸਪਰੇਅ ਲਿਆਉਣਾ ਤੇ ਕਿਸੇ ਚੀਜ਼ ਦੀ ਜ਼ਰੂਰਤ ਆ, ਕੋਈ ਸਮਾਨ ਚੱਕ ਕੇ ਲਿਆਉਣਾ। ਤੇ ਆਪਾਂ ਮੱਕੀ ਦਾ ਅਚਾਰ ਵੀ 2-3 ਦਿਨਾਂ ਦਾ ਇਕੱਠੀ ਪਾ ਲਿਆਉਂਦੇ ਨੇ ਗੱਡੀ 'ਚ। ਤੇ ਆਪਾਂ ਗੱਡੀ ਅੱਜ ਧੋਣੇ ਆਗੇ। ਇੱਕ ਗੱਡੀ ਕਿਤੇ ਜਾਣਾ ਸੀ ਗੱਡੀ 'ਤੇ, ਤੇ ਕਿਸੇ ਨਾਲ ਆਪਣੇ ਸ਼ਰੀਕੇ 'ਚ ਕਿਸੇ ਦੇ ਰਿਸ਼ਤੇਦਾਰੀ 'ਚ ਭੋਗ ਸੀ ਤੇ ਭੋਗ 'ਤੇ ਲੈ ਕੇ ਜਾਣੀ ਤੀ। ਕਹਿੰਦੇ ਵੀ ਚੱਲ ਇਹਦੇ ਵਿੱਚ ਬੰਦੇ ਵੱਧ ਬਹਿ ਜਾਂਦੇ ਨੇ ਤੇ ਅੱਧੇ ਬੰਦੇ ਵਿੱਚ ਟਰਾਲੀ 'ਚ ਬਹਿ ਜਾਣਗੇ ਨਾ, ਮੂਹਰੇ ਵੀ ਬਹਿ ਜਾਂਦੇ ਨੇ ਪੰਜ ਛੇ ਬੰਦੇ। ਤੇ ਇਹ ਬਲੈਰੋ ਕੈਂਪਰ ਗੱਡੀ ਹੈਗੀ ਆਪਣੀ, ਤੇ ਇਹਨੂੰ ਆਪਾਂ ਧੋ ਦਾਂਗੇ। ਤੇ ਇੰਦਰਜੀਤ ਨੂੰ ਅੱਜ ਬੁਖਾਰ ਹੋ ਰਿਹਾ ਸੀ, ਉਹ ਹਲੇ ਤੱਕ ਉੱਠੇ ਨਹੀਂ ਹੈਗੇ, ਉਹ ਉੱਧਰਲੇ ਘਰ ਹਲੇ ਪਏ ਸੀ। ਤੇ ਮੈਂ ਕਿਹਾ ਭੋਗ 'ਤੇ ਜਾਣਾ ਗਾ ਫਿਰ ਹੈ ਨਾ, ਤੇ ਆਪਾਂ ਗੱਡੀ ਮਾੜਾ ਮੋਟਾ ਆਪਾਂ ਸਫਾਈ ਕਰ ਦਿੰਦੇ ਹਾਂ ਗੱਡੀ ਦੀ। ਆਪਾਂ ਗੱਡੀ ਨੂੰ ਮਾੜਾ ਜਿਹਾ ਧੋ ਦਾਂਗੇ ਤੇ ਟਰਾਲੀ 'ਚ ਪਾਣੀ ਜਿਹਾ ਮਾਰ ਦਾਂਗੇ।
ਤੇ ਮਾੜਾ ਮੋਟਾ ਮੂਹਰੇ ਹੈ ਨਾ ਧੋ ਦਾਂਗੇ, ਕਿਉਂਕਿ ਇਹ ਰੇਤਾ ਜਿਹਾ ਪੈ ਰਿਹਾ ਹੈਗਾ ਗੱਡੀ 'ਚ। ਆਪਣਾ ਖੇਤ ਉੱਧਰ ਕੱਚੇ ਪਾਹੇ 'ਤੇ ਹੈਗਾ, ਥੋੜ੍ਹੀ ਜਿਹਾ ਕੱਚਾ ਪਾਹਾ ਤਾਂ ਰੋਡ ਦੇ ਉੱਤੇ ਹੋਈ ਹੈਗਾ, ਆਪਣਾ ਲਵੀ ਹੈਗਾ। ਤੇ ਜਦੋਂ ਜਾਂਦੀ ਉਹਦੇ ਟਾਇਰਾਂ ਨਾਲ ਚੱਕ ਕੇ ਮਾਰਦੀ ਆ ਰੇਤਾ, ਲਿਬੜ ਜਾਂਦੀ ਹੈਗੀ ਗੱਡੀ। ਨਹੀਂ ਫਿਰ ਵੀ ਹੈ ਨਾ ਪਿੱਛੇ ਵੀ ਬੰਦੇ ਬੈਠਣਗੇ, ਤਾਂ ਕਰਕੇ ਮੈਂ ਕਿਹਾ ਚੱਲ ਧੋ ਦੇਣੇ ਹੈਗੇ। ਤੇ ਸਾਫ਼ ਜਿਹੀ ਗੱਡੀ ਵਧੀਆ ਲੱਗਦੀ ਹੈਗੀ, ਤੇ ਆਪਾਂ ਹੀ ਗੱਡੀ ਧੋ ਦਾਂਗੇ। ਤੇ ਜਦੋਂ ਉਹਨਾਂ ਨੂੰ ਫਿਰ ਹਾਲੇ ਤੱਕ ਉੱਠੇ ਨਹੀਂ ਹੈਗੇ, ਫਿਰ ਲੇਟ ਹੋ ਜਾਣਗੇ, 10 ਕੁ ਵਜੇ ਦਾ ਭੋਗ 'ਤੇ ਤੁਰਨਾ ਤੇ। ਤੇ ਮੈਂ ਕਿਹਾ ਮੱਝਾਂ ਨੂੰ ਬਾਅਦ 'ਚ ਨਵਾਵਾਂਗੇ, ਪਹਿਲਾਂ ਆਪਾਂ ਗੱਡੀ ਧੋ ਦੇਣੇ ਹੈਗੇ। ਤੇ ਮੈਂ ਕਿਹਾ ਅੱਜ ਭਿੱਜਾਂਗੇ ਜਦੋਂ ਹੈਗੇ, ਮੈਂ ਕਿਹਾ ਗੱਡੀ ਵੀ ਧੋਤੀ ਜਾਊ, ਨਹੀਂ ਆਪਾਂ ਕਣਕ ਧੋਣੀ ਹੈਗੀ, ਇਹ ਤੋਂ ਬਾਅਦ ਫਿਰ ਆਪਾਂ ਕਣਕ ਧੋਵਾਂਗੇ ਮੱਝਾਂ ਨੂੰ ਨਵਾ ਕੇ। ਤੇ ਪਹਿਲਾਂ ਆਪਾਂ ਇੱਧਰਲੇ ਘਰ ਹੀ ਕੰਮ ਨਿਬੇੜ ਜਾਂਗੇ ਅੱਜ। ਵਧੀਆ ਸਾਫ਼ ਹੋ ਜੂਗੀ। ਮੈਂ ਵਿੱਚ ਵੜ ਕੇ ਮੈਂ ਕਿਹਾ ਗੱਡੀ ਦੇ ਧੋ ਦੇਣਗੇ, ਬਾਹਰੋਂ ਜੇ ਤਾਂ ਨਾ ਨਿਕਲਦਾ ਨਹੀਂ ਤੀ, ਮੱਕੀ ਦਾ ਟੋਕਾ ਜਿਹਾ ਪਿਆ ਤੀ ਵਿੱਚ। ਤੇ ਵਿੱਚ ਜੇ ਵੜ ਕੇ ਵਧੀਆ ਪਾਣੀ ਜਿਹਾ ਵੱਜ ਜੂਗਾ ਤੇ ਚੰਗੀ ਤਰ੍ਹਾਂ ਸਾਫ਼ ਹੋ ਜੂਗੀ। ਵਿੱਚ ਤਾਂ ਆਪਣੀ ਗੱਡੀ ਹੋ ਗਈ ਸਾਫ਼, ਹੁਣ ਆਲੇ ਦੁਆਲੇ ਵੀ ਪਾਣੀ ਮਾਰ ਦਾਂਗੇ। ਆਪਾਂ ਹੱਥ 'ਤੇ ਦਸਤਾਨਾ ਜਿਹਾ ਆਪਣੇ ਗੱਡੀ ਧੋਣ ਵੇਲੇ ਹੱਥ 'ਤੇ ਚਾੜ੍ਹ ਲੈਂਦੇ ਹੈਗੇ, ਚਾੜ੍ਹ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਤੇ ਹੁਣ ਆਪਾਂ ਨਵਾਉਣ ਲੱਗ ਗਏ ਮੱਝਾਂ, ਗੱਡੀ ਆਪਣੀ ਗਈ ਧੋਤੀ। ਤੇ ਹੁਣ ਨਵਾ ਦੇਣੇ ਹੈਗੇ ਮੱਝਾਂ ਨੇ, ਪਾਣੀ ਪਿਆ ਦੇਣੇ ਹੈਗੇ। ਤੇ ਧੁੱਪ ਜਿਹੀ ਬਹੁਤ ਆ ਰਹੀ ਹੈ ਇੱਧਰ ਪਸ਼ੂਆਂ ਕਣੀ ਵੀ, ਤੇ ਵਿਚਾਰੀਆਂ ਤਿਹਾਈਆਂ ਤੀਆਂ। ਤੇ ਆਪਾਂ ਮੱਝਾਂ ਨੂੰ ਨਵਾ ਕੇ ਫੇਰ ਆਪਾਂ ਉਹ ਕਰਾਂਗੇ, ਕਣਕ ਫੇਰ ਧੋਵਾਂਗੇ ਬਾਅਦ 'ਚ, ਤੇ ਨਹੀਂ ਪਸ਼ੂ ਗੋੜੇ ਦੇਈ ਜਾਣਗੇ ਫਿਰ। ਪਹਿਲਾਂ ਪਸ਼ੂਆਂ ਨੂੰ ਪਾਣੀ ਪਿਆ ਦੇਣੇ ਹੈਗੇ। ਇੱਧਰਲੇ ਘਰ ਆਪਣੇ ਕੰਮ ਥੋੜ੍ਹੇ ਜਿਹੇ ਜ਼ਿਆਦਾ ਹੁੰਦੇ ਨੇ ਪਸ਼ੂਆਂ ਵਾਲੇ ਘਰ, ਕਿਉਂਕਿ ਇੱਧਰ ਆਪਣੇ ਹੋਰ ਸਾਰੇ ਕੰਮ ਇੱਧਰ ਹੀ ਆ ਜਾਂਦੇ ਨੇ ਜ਼ਿਆਦਾ। ਤੇ ਆਪਾਂ ਰੋਟੀ ਵੀ ਇੱਧਰ ਬਣਾ ਲੈਣੇ ਹੈਗੇ, ਕੁਛ ਡੰਗਰ ਪਸ਼ੂ ਦਾ ਹੋ ਜਾਂਦਾ ਹੈ ਨਾ। ਤੇ ਇੱਧਰ ਆਪਣੇ ਕੰਮ ਜ਼ਿਆਦਾ ਨੇ, ਉੱਧਰਲੇ ਘਰ ਵਾਲੇ ਆਪਣੇ ਇਕੱਲਾ ਝਾੜੂ ਪੋਚੀ ਹੈਗਾ, ਤੇ ਇੱਕ ਆਪਾਂ ਉੱਧਰਲੇ ਘਰ ਕੱਪੜੇ ਧੋਣੇ ਹੈਗੇ, ਬਸ ਇੱਕ ਝਾੜੂ ਹੈਗਾ। ਤੇ ਉੱਧਰ ਆਪਣੀ ਸਫਾਈ ਵੀ ਜ਼ਿਆਦਾ ਰਹਿੰਦੀ ਹੈ ਉੱਧਰਲੇ ਘਰ, ਤੇ ਉੱਧਰ ਆਪਣੇ ਇੰਨਾ ਖਿਲਾਰਾ ਜਿਹਾ ਨਹੀਂ ਪੈਂਦਾ ਹੈਗਾ।
ਅੱਜ ਕਦੇ ਤਾਂ ਉਹ ਬੱਦਲਵਾਈ ਜਿਹੀ ਹੋ ਜਾਂਦੀ, ਪਹਿਲਾਂ ਤਾਂ ਧੁੱਪ ਵੀ ਬਹੁਤ ਜ਼ਿਆਦਾ ਹੈਗੀ, ਹੁਣ ਤਾਂ ਧੁੱਪ ਆ ਗਈ, ਥੋੜ੍ਹੇ ਜਿਹੇ ਟਾਈਮ ਨੂੰ ਬੱਦਲਵਾਈ ਜਿਹੀ ਹੋ ਜਾਂਦੀ ਹੈਗੀ। ਤੇ ਅੱਜ ਬੱਦਲਵਾਈ ਜਿਹੀ ਵੀ ਹੈਗੀ, ਧੁੱਪ ਵੀ ਵਧੀਆ ਨਿਕਲ ਆਉਂਦੀ ਆ। ਰੱਬ ਹੁਣ ਤਾਂ ਮੀਂਹ ਪਾਵੇ ਨਾ, ਹੈ ਨਾ, ਸੁੱਖੀ ਰੱਖੇ। ਤੇ ਮੇਰੇ ਕਣਕ ਧੋਂਦੇ ਧੋਂਦੇ ਜੇ ਬੱਦਲਵਾਈ ਜਿਹੀ ਹੋ ਗਈ ਸੀ, ਕਿੰਨਾ ਤਾਂ ਚੜ੍ਹਦੀ ਧੁੱਪ 'ਚ ਇੱਕੋ ਲੱਗਦੀ ਹੈਗੀ, ਧੁੱਪ ਤੇਜ਼ ਬਹੁਤ ਸੀ ਪਰ। ਤੇ ਹੁਣ ਤਾਂ ਜ਼ਿਆਦਾ ਨੁਕਸਾਨ ਹੋਊਗਾ ਕਿਉਂਕਿ ਜੀਰੀਆਂ ਵੀ ਨਿਸਰਨ ਵਾਲੀਆਂ ਹੋ ਰਹੀਆਂ ਨੇ ਤੇ ਨਿਸਰੀਆਂ ਵੀ ਪਈਆਂ ਨੇ ਜੀਰੀਆਂ ਅੱਧੀਆਂ ਤਾਂ, ਤੇ ਫਿਰ ਉਹਦਾ ਕੇਰ ਹੀ ਘਟਦਾ ਗਾ ਨਾ ਫਸਲਾਂ ਦਾ ਵੀ। ਤੇ ਰੱਬ ਹੁਣ ਤਾਂ ਸੁੱਖ ਸ਼ਾਂਤੀ ਰੱਖੇ ਚਾਰੇ ਪਾਸੇ। ਰੱਬ ਨੇ ਬਹੁਤ ਮੀਂਹ ਪਾਇਆ ਗਾ ਐਤਕੀ ਤਾਂ। ਆਪਾਂ ਕੱਟੀ ਨੂੰ ਵੀ ਨਵਾ ਦਾਂਗੇ ਤੇ ਨਵਾ ਕੇ ਪਸ਼ੂਆਂ ਨੂੰ ਫਿਰ ਆਪਾਂ ਧੋਈਏ ਕਣਕ। ਫਟਾਫਟ ਨਵਾਉਣੇ ਆਗੇ ਪਸ਼ੂਆਂ ਨੂੰ, ਕਾਹਲੀ ਜਿਹੀ ਸੀ ਮੈਨੂੰ ਵੀ ਤੇ ਕਿਉਂਕਿ ਮੰਮੀ ਹੋਣਾਂ ਨੇ ਫਿਰ ਭੋਗ ਤੇ ਜਾਣਾ ਸੀ ਤੇ ਨਾ ਇੰਦਰਜੀਤ ਭੋਗ ਤੇ ਜਾਊਗਾ ਤੇ ਉਹਨਾਂ ਨੂੰ ਵੀ ਉੱਧਰਲੇ ਦੂਜੇ ਘਰ ਜਾ ਕੇ ਕੱਪੜੇ ਪ੍ਰੈਸ ਕਰਕੇ ਦੇਣੇ ਨੇ। ਤੇ ਅੱਜ ਪ੍ਰੈਸ ਵੀ ਨਹੀਂ ਕਰੀ ਹੋਈ ਸੀ ਕੱਪੜਿਆਂ ਦੀ। ਮੈਨੂੰ ਐ ਸੀ ਮੈਂ ਵਿੱਚ ਦੀ ਉਹਨਾਂ ਨੂੰ ਵੀ ਦੇ ਕੇ ਆਉਣੇ ਨੇ ਕੱਪੜੇ, ਦੂਸਰੇ ਘਰ ਜਾ ਕੇ ਪ੍ਰੈਸ ਕਰਨੀ ਹੈਗੀ। ਤੇ ਮੈਨੂੰ ਕਾਹਲੀ ਕਾਹਲੀ 'ਚ ਹੀ ਨਵਾਈਆਂ ਨੇ ਮੱਝਾਂ ਤੇ ਮੈਨੂੰ ਐ ਸੀ ਮੈਂ ਜੇ ਲੇਟ ਹੋ ਗਏ ਤਾਂ ਪਸ਼ੂ ਗੇੜੇ ਦੇਈ ਜਾਣਗੇ, ਪਹਿਲਾਂ ਆਪਾਂ ਪਸ਼ੂਆਂ ਨੂੰ ਹੀ ਨਵਾ ਦੇਣੇ ਹੈਗੇ। ਰੋਟੀ ਅੱਜ ਆਪਾਂ ਨੇ ਸੰਦੇਹੀ ਬਣਾ ਲਈ ਤੀ। ਮੈਨੂੰ ਐ ਸੀ ਮੈਂ ਕਿਹਾ ਅੱਜ ਕਣਕ ਧੋਣੀ ਹੈਗੀ, ਫਿਰ ਲੇਟ ਹੋ ਜਾਂਗੇ, ਤੇ ਇਸ ਕਰਕੇ ਮੈਂ ਅੱਜ ਸੰਦੇਹੀ ਰੋਟੀ ਬਣਾ ਤੀ। ਸਾਹਿਬਜੋਤ ਦੀ ਰੋਟੀ ਲਾਹੀ ਹੈਗੀ ਜਦੋਂ, ਉਦੋਂ ਸੰਦੇਹੀ ਰੋਟੀ ਲਾ ਲਈ ਸੀ ਮੈਂ। ਤੇ ਫਿਰ ਇੱਥੇ ਫਰਸ਼ ਤੇ ਜਿੱਥੇ ਆਪਾਂ ਕਣਕ ਧੋਣੇ ਹੈਗੇ ਨਾ, ਇੱਥੇ ਧੁੱਪ ਆ ਜਾਂਦੀ ਹੈਗੀ ਤੇ ਫਿਰ ਧੁੱਪ 'ਚ ਔਖਾ ਜਿਹਾ ਹੋ ਜਾਂਦਾ ਗਾ ਧੋਣੀ ਕਣਕ। ਤੇ ਹੁਣ ਆਪਾਂ ਧੋ ਲਾਂਗੇ ਕਣਕ। ਕਣਕ ਆਪਾਂ ਸਿਆਲ ਵਾਲੀ ਧੋਵਾਂਗੇ ਇਕੱਠੀ, ਤੇ ਤਿੰਨ ਪੀਣੇ ਤਾਂ ਆਪਾਂ ਅੱਜ ਧੋ ਦਾਂਗੇ ਕਣਕ ਦੇ, ਤੇ ਤਿੰਨ ਕਦੇ ਫੇਰ ਧੋ ਦਾਂਗੇ, ਛੇ ਪੀਣੇ ਧੋਵਾਂਗੇ ਆਪਾਂ ਨੂੰ, ਛੇ ਪੀਣੇ ਮੁੱਕਦੇ ਨਹੀਂ ਹੈਗੇ। ਤੇ ਆਪਾਂ ਨੂੰ ਫਿਰ ਸਿਆਲ ਜਿਹੇ 'ਚ ਤਾਂ ਸੁੱਕਦੀ ਵੀ ਨਹੀਂ ਹੁੰਦੀ ਕਣਕ, ਹੈ ਨਾ, ਠੰਡ ਪੈਂਦੀ ਹੁੰਦੀ ਹੈਗੀ ਤੇ ਕੁਛ ਧੁੰਦਾਂ ਪੈਣ ਲੱਗ ਜਾਂਦੀਆਂ ਨੇ, ਕਈ ਸਾਲ ਤਾਂ ਧੁੰਦਾਂ ਵੀ ਜ਼ਿਆਦਾ ਪੈਂਦੀਆਂ ਨੇ। ਤੇ ਸਿਆਲ ਵਾਲੀ ਕਣਕ ਆਪਾਂ ਧੋ ਕੇ ਰੱਖ ਦਿੰਦੇ ਹੈਗੇ। ਆਪਾਂ ਕਦੇ ਬਿਨਾਂ ਧੋਤੇ ਪੀਣਾ ਨਹੀਂ ਕਰਿਆ ਹੈਗਾ ਕਣਕ ਦਾ। ਤੇ ਕਈ ਐਂ ਝਾਰ ਕੇ ਕਰ ਦਿੰਦੇ ਨੇ, ਹੈ ਨਾ, ਸੰਡ ਕੇ ਕਣਕ ਦਾ ਪੀਣਾ ਕਰ ਦਿੰਦੇ ਨੇ, ਪਰ ਆਪਾਂ ਜਦੋਂ ਵੀ ਕਣਕ ਦਾ ਪੀਣਾ ਕਰਦੇ ਆਂਗੇ, ਆਪਾਂ ਧੋ ਕੇ ਕਰਦੇ ਆਂਗੇ। ਸਿਆਲ ਵਾਲੀ ਕਣਕ ਆਪਾਂ ਭਾਦੋਂ ਜਿਹੇ 'ਚ ਹੀ ਧੋ ਦਿੰਦੇ ਸੀ, ਤੇ ਐਤਕੀ ਆਪਾਂ ਤਾਂ ਲੇਟ ਹੋ ਗਏ ਤੇ ਐਤਕੀ ਮੀਂਹ ਜਿਹੇ ਪਈ ਗਏ, ਭਾਦੋਂ 'ਚ ਤਾਂ ਮੀਂਹ ਨਹੀਂ ਹਟੇ ਹੈਗੇ ਪੈਣੋਂ। ਅੱਜ ਸੰਗਰਾਂਦ ਆ, ਅੱਸੂ ਦਾ ਮਹੀਨਾ ਚੜ੍ਹ ਗਿਆ, ਇੱਕ ਅੱਸੂ ਹੋ ਗਿਆ ਅੱਜ। ਤੇ ਮੈਂ ਕਿਹਾ ਚਲ ਅੱਸੂ ਦੇ ਮਹੀਨੇ ਧੁੱਪ ਪਊਗੀ, ਇਹ ਤੋਂ ਬਾਅਦ ਤਾਂ ਫਿਰ ਪੈਂਦੀ ਨਹੀਂ ਹੈਗੀ ਅੱਸੂ ਦੇ ਮਹੀਨੇ ਤੋਂ ਬਾਅਦ ਤਾਂ। ਅੱਗੇ ਤਾਂ ਫਿਰ ਉਹ ਹੋ ਜਾਂਦਾ ਗਾ, ਧੁੰਦਾਂ ਜਿਹੀਆਂ ਵੀ ਪੈਣ ਲੱਗ ਜਾਂਦੀਆਂ ਨੇ, ਹੁਣ ਠੰਡ ਪੈਣ ਲੱਗ ਜਾਂਦੀ, ਆਥਣ ਤੜਕੇ ਤੇਲ ਪੈਂਦੀ ਰਹਿੰਦੀ ਹੈਗੀ। ਤੇ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਧੋ ਦੇਣੇ ਹੈਗੇ ਕਣਕ ਆਪਾਂ।
ਫਿਰ ਸਿਆਲ 'ਚ ਆਰਾਮਦਾਰੀ ਰਹਿੰਦੀ ਹੈਗੀ ਕਣਕ ਦੀ, ਤੇ ਚੱਕ ਕੇ ਆਪਾਂ ਉਹਦੀ ਪਿਹਾ ਤਾਂ ਲੈਂਦੇ ਹੈਗੇ ਨਾ। ਤੇ ਜੇ ਨਾ ਧੋਤੀ ਹੋਵੇ ਫਿਰ ਔਖਾ ਹੋ ਜਾਂਦਾ ਗਾ, ਕੁਛ ਤਾਂ ਸੁੱਕਦੀ ਨਹੀਂ ਹੁੰਦੀ ਹੈਗੀ। ਆਹ ਅੱਗੇ ਬਸ ਆਹੀ 10-15 ਕੁ ਦਿਨ ਸੁੱਕੂਗੀ ਕਣਕ, ਇਹ ਤੋਂ ਬਾਅਦ ਤੇਲ ਵੀ ਜ਼ਿਆਦਾ ਪੈਂਦੀ ਹੁੰਦੀ ਹੈਗੀ। ਤੇ ਆਥਣੇ ਤੇਲ ਪੈਣ ਲੱਗ ਜਾਂਦੀ ਆ ਤੇ ਤੜਕੇ ਤੇਲ ਪੈਣ ਲੱਗ ਜਾਂਦੀ ਆ। ਤੇ ਆਹ ਹੁਣ ਸੁੱਕ ਜੂਗੀ 10-15 ਕੁ ਦਿਨਾਂ 'ਚ। ਆਹ 4-5 ਦਿਨਾਂ 'ਚ ਆਹ ਸੁੱਕ ਜੂਗੀ, ਇਹ ਤੋਂ ਬਾਅਦ 3-4 ਮਹੀਨੇ ਆਪਾਂ ਫੇਰ ਧੋ ਦਾਂਗੇ। ਚੱਲ।
ਆਹ ਰੇਤਾ ਜਿਹਾ ਕਿੱਥੇ ਡਿੱਗਾ ਤੇਰਾ?
ਕਿਹੜਾ ਰੇਤਾ?
ਆਹ ਸਰਬਜੋਤ ਤੱਕ ਖੇਡੀ ਜਾਣ ਦੇ।
ਉਹ ਕਰਾਂਗੇ ਆਪਾਂ ਹੁਣ, ਜੌਂ ਬੀਜਾਂਗੇ ਤਾਂ ਹੈਗੇ, ਉਦੋਂ ਪਾ ਲਾਂਗੇ ਕਿਸੇ ਚੀਜ਼ 'ਚ ਪਾ ਕੇ ਰੱਖ ਲਾਂਗੇ। ਮਾਸ 'ਚ ਵੀ ਥੋੜੇ ਦਿਨ ਹੀ ਹੋਣੇ।
4 ਦਿਨ ਨੇ ਅੱਜ।
4 ਦਿਨ ਰਹਿ ਗਏ ਬਸ, ਉਹਦੀ ਜੌਂ ਬੀਜਣਗੇ ਹੁਣ, ਸਰਾਧਾਂ ਦੇ ਮਾਸ ਆਊ।
ਲਫਾਫਾ ਹੈਗਾ ਕੋਈ?
ਲਿਫਾਫੇ 'ਚ ਪਾਵੀਂ।
ਮੈਂ ਤਾਂ ਅਸਲੀ ਚ ਪਾ ਕੇ ਧਰ ਦਿੰਦੀ ਆ।
ਉਹ ਪਿਆ ਕਾਲਾ ਜਿਹਾ ਲਿਫਾਫੇ 'ਚ ਪਾ ਕੇ ਧਰ ਦੇ।
ਉਹਦੇ ਚ ਤਾਂ ਪੈਣਾ ਨਹੀਂ, ਪਾੜ ਗਿਆ, ਕਾਹਲੀ ਚ ਪਾ ਕੇ ਧਰ ਦਿੰਦੀ ਆ।
ਥੋੜੀ ਹੈ ਰੇਤਾ ਤਾਂ, ਛੋਟੀ ਜਿਹੀ ਲਿਫਾਫੇ 'ਚ ਲਿਆਇਆ ਸੀ ਸਰਬਜੋਤ ਪਾ ਕੇ, ਜ਼ਿਆਦਾ ਨਹੀਂ ਹੈਗਾ।
ਇੱਕ ਥੈਲਾ ਤਾਂ ਆਪਣੇ ਧੋਤਾ ਤੇ ਦੂਜਾ ਥੈਲਾ ਲੱਗ ਗਿਆ ਆਪਾਂ ਧੋਣ।
ਹੁਣ ਤਾਂ ਲੱਗ ਗਿਆ ਹਰਾ ਧਨੀਆ।
ਖਾਣ 'ਚ ਤਾਂ ਕਣਕ ਇੰਨੀ ਜ਼ਿਆਦਾ ਲੱਗਦੀ ਨਹੀਂ ਹੈਗੀ, ਥੋੜ੍ਹੀ ਵੀ ਲੱਗਦੀ ਹੁੰਦੀ ਹੈਗੀ।
ਇੱਧਰ ਵੀ ਹੋ ਰਿਹਾ ਬਰੀਕ ਬਰੀਕ।
ਤੇ ਕਣਕ ਤਾਂ ਨਾ ਪਸ਼ੂਆਂ 'ਚ ਜ਼ਿਆਦਾ ਲੱਗਦੀ ਹੈਗੀ, ਪਸ਼ੂ ਵੱਧ ਖਾ ਜਾਂਦੇ ਨੇ। ਤੇ ਖਾਣ ਨੂੰ ਤਾਂ ਆਪਣੇ ਮਨ ਕਣਕ ਨਹੀਂ ਲੱਗਦੀ ਹੈਗੀ ਮਹੀਨੇ 'ਚ, ਤੇ ਪਸ਼ੂਆਂ ਦਾ ਜ਼ਿਆਦਾ ਉਹ ਹੁੰਦਾ ਗਾ, ਪਸ਼ੂ ਜ਼ਿਆਦਾ ਖਾਂਦੇ ਨੇ ਕਣਕ ਤਾਂ।
ਕਿੰਨੀ ਬੱਦਲਵਾਈ ਹੋਈ ਹੈ ਦੇਖੀ ਉੱਤੇ ਉਹ ਉੱਠਿਆ ਚਾ ਰੱਬ।
ਹੋਰ ਬੱਦਲ ਹੋ ਰਿਹਾ ਅੱਜ ਵੀ।
ਮੀਂਹ ਆ ਸਕਦਾ ਗਾ,
ਕੋਈ ਪਤਾ ਨਹੀਂ।
ਬਹੁਤ ਹੋ ਰਹੀ ਹੈ ਕਿ ਬੱਦਲਵਾਈ, ਥੋੜ੍ਹੀ ਨਹੀਂ ਹੈਗੀ। ਅੱਜ ਸੰਗਰਾਂਦ ਆ ਗਈ ਨਾ, ਜੇ ਅੱਸੂ ਚ ਆਉਣ ਲੱਗ ਜੇ ਮੀਂਹ ਤਾਂ ਆ ਵੀ ਜਾਂਦਾ ਗਾ।
ਹੋਰ ਇਹ ਵੀ ਪਤਾ
ਹੋਰ
ਜੇ ਸੰਗਰਾਂਦ ਨੂੰ ਲੱਗਿਆ ਪੈਣਾ ਔਖਾ ਹੀ ਕਰੂਗਾ।
ਹਾਂ, ਪਰਮਾਤਮਾ ਹੁਣ ਤਾਂ ਸੁੱਖੀ ਰੱਖੇ, ਜੀਰੀਆਂ ਵੀ ਨਿਸਰੀਆਂ ਪਈਆਂ ਨੇ ਹੁਣ ਤਾਂ।
ਆਪਾਂ ਸਾਰਾ ਦਿਨ ਹੀ ਨਾ ਪੁਰਾਣੇ ਘਰੀਂ ਟਾਈਮ ਪਾਸ ਕਰੀ ਜਾਂਦੇ ਰਹਿੰਦੇ ਹੈਗੇ ਤੇ ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਤੇ ਆਪਣਾ ਪੁਰਾਣੇ ਘਰੇ ਸਮਾਂ ਜ਼ਿਆਦਾ ਜੀਅ ਲੱਗਦਾ, ਨਵੇਂ ਘਰੇ ਘੱਟ ਜੀਅ ਲੱਗਦਾ ਹਲੇ। ਤੇ ਇੱਧਰ ਕੰਮ ਨੇ, ਕੰਮਾਂ 'ਚ ਬਿਜੀ ਰਹਿੰਦੇ ਹੈਗੇ, ਟਾਈਮ ਪਾਸ ਹੋ ਜਾਂਦਾ। ਤੇ ਇੱਧਰ ਵਧੀਆ ਆਪਾਂ ਨੂੰ ਲੱਗਦਾ ਗਾ ਪੁਰਾਣੇ ਘਰੇ ਵੀ ਰਹਿਣਾ। ਕੁਛ ਇਹ ਆਪਣਾ ਘਰ ਚੌਂਕ ਜੇ 'ਚ ਆ ਗਿਆ ਤੇ ਇੱਧਰ ਰੌਣਕ ਜੀ ਜ਼ਿਆਦਾ ਹੈਗੀ ਬਾਹਰਲੇ ਘਰੇ ਆਪਣੇ। ਤੇ ਹੁਣ ਆਪਾਂ ਧੋ ਦਾਂਗੇ, ਥੈਲੇ ਧੋਣ ਵਾਲੇ ਨੇ ਜਿਹੜੇ, ਥੈਲੇ ਧੋ ਦਾਂਗੇ। ਤਿੰਨ ਥੈਲੀ ਨੇ ਜਿਹੜੇ ਆਪਾਂ ਕਣਕ ਕੱਢੀ ਸੀ ਤੇ ਢੋਲ 'ਚੋਂ ਕੱਢ ਕੇ ਲਿਆਏ ਤੇ ਉਹ ਕਣਕ ਆਪਣੀ ਗਰਦ ਜੀ ਵਾਲੀ ਤੇ ਆਪਾਂ ਚੱਲ ਦੁਬਾਰੇ ਧੋ ਦਾਂਗੇ। ਪਹਿਲਾਂ ਤਾਂ ਧੋਤੇ ਹੋਈ ਥੈਲਿਆਂ 'ਚ ਪਾਈ ਸੀ ਉਹਦਾ, ਤੇ ਹੁਣ ਮੈਂ ਕਿਹਾ ਚੱਲ ਦੁਬਾਰੇ ਧੋ ਦਿੰਦੇ ਆਪਾਂ, ਧੋਤੀ ਹੋਈ ਕਣਕ ਪਾਵਾਂਗੇ ਜੇ ਸੁੱਕ ਗਈ। ਤੇ ਇਹਦੇ ਵਿੱਚ ਗਰਦ ਜੀ ਲੱਗ ਜਾਂਦੀ ਹੈ ਨਾ ਕਣਕ ਦੀ, ਤੇ ਉਹ ਢੋਲ 'ਚ ਤਾਂ ਆਪਣੀ ਗਰਦ ਵਾਲੀ ਕਣਕ ਜੀ ਹੁੰਦੀ ਹੈਗੀ ਤੇ ਧੋਤੇ ਤੋਂ ਸਾਫ਼ ਹੋ ਜਾਂਦੀ ਹੈਗੀ। ਇਹਨੂੰ ਵੀ ਆਪਾਂ ਧੋ ਕੇ ਸੁੱਕਣੇ ਪਾ ਲੈਣੇ ਹੈਗੇ। ਕਣਕ ਆਪਣੀ ਗਈ ਧੋਤੀ ਤੇ ਤਿੰਨ ਥੈਲੇ ਆਪਾਂ ਨੇ ਧੋ ਤੇ, ਤਿੰਨ ਧੋ ਦਾਂਗੇ ਕਦੇ ਫੇਰ। ਤੇ ਹੁਣ ਆਪਾਂ ਝਾੜੂ ਨਾਲ ਫਰਸ਼ ਵੀ ਸਾਫ਼ ਕਰ ਦਾਂਗੇ। ਇਹ ਆਪਣਾ ਫਰਸ਼ ਸਾਫ਼ ਕਰਨ ਵਾਲਾ ਗਾ। ਤੇ ਕਣਕ ਧੋਤੀ ਹੈਗੀ, ਗੁੰਡੀਆਂ ਜਿਹੀਆਂ ਹੁੰਦੀਆਂ ਨੇ ਵਿੱਚੋਂ ਤੇ ਫੂਸ ਜਿਹਾ ਉਹ ਨਿਕਲਦਾ ਹੁੰਦਾ ਗਾ। ਤੇ ਉਹਨੂੰ ਆਪਾਂ ਮਾਰ ਦਾਂਗੇ ਮਾੜਾ ਜਿਹਾ ਝਾੜੂ ਤੇ ਸਾਫ਼ ਹੋ ਜੂਗਾ। ਆਹ ਫਰਸ਼ 'ਤੇ ਜਿਲਬ ਜਿਹੀ ਬਹੁਤ ਜੰਮਦੀ ਆ ਇੱਧਰ, ਪਤਾ ਨਹੀਂ ਸਾਰਾ ਦਿਨ ਪਾਣੀ ਜਿਹਾ ਡੁੱਲੀ ਜਾਂਦਾ ਰਹਿੰਦਾ ਗਾ। ਹਰੇ ਬਾਈ ਜੀ ਉਹ ਹੋ ਜਾਂਦੀ ਹੈ, ਜੰਮ ਜਾਂਦੀ ਹੈਗੀ। ਦੋ ਕੁ ਦਿਨਾਂ ਬਾਅਦ ਆਪਾਂ ਤੇਜ਼ਾਬ ਨਾਲ ਧੋਣੇ ਹੈਗੇ ਹੈ ਨਾ, ਫੇਰ ਵੀ ਤਿਲਕਣ ਜਿਹੀ ਹੋ ਜਾਂਦੀ ਹੈਗੀ ਕੁਛ, ਪੈਰ ਵੀ ਤਿਲਕਣ ਲੱਗ ਜਾਂਦਾ ਗਾ। ਅਤੇ ਸਾਰਾ ਦਿਨ ਹੀ ਪਾਣੀ ਡੁੱਲੀ ਜਾਂਦਾ, ਤਾਂ ਕਰਕੇ ਹੋ ਜਾਂਦਾ ਮੈਨੂੰ ਲੱਗਦਾ। ਤੇ ਆ ਪੁਰਾਣੇ ਘਰਾਂ 'ਚ ਤਾਂ ਜਿਹੀ ਜੰਮ ਜਾਂਦੀ ਹੈ, ਤੇ ਕਿਉਂਕਿ ਇੱਥੇ ਹਰ ਟਾਈਮ ਪਾਣੀ ਡੁੱਲਦਾ ਗਾ ਆਪਣੇ। ਜਦੋਂ ਵੀ ਕਿਤੇ ਗੋਹੇ ਕੂੜੇ ਵਾਲੇ ਹੱਥ ਧੋਣੇ ਤਾਂ ਵੀ ਇੱਥੇ ਆ ਕੇ ਧੋ ਦੇਣੇ ਆਪਾਂ। ਸਾਰਾ ਦਿਨ ਗਿੱਲੀ ਰਹਿੰਦਾ ਗਾ, ਤਾਂ ਕਰਕੇ ਜਿਲਬ ਜੰਮ ਜਾਂਦੀ ਹੈਗੀ। ਥੈਲੇ ਪਾ ਦੇਣੇ ਹੈਗੇ ਆਪਾਂ ਸੁੱਕਣੇ, ਤੇ ਥੈਲੇ ਸੁੱਕਣੇ ਪਾ ਕੇ ਆਪਾਂ ਕਣਕ 'ਚ ਮਾਰ ਦੇਣੇ ਹੈਗੇ ਹੱਥ। ਢੇਰ ਲਾਇਆ ਪਿਆ ਗਾ ਧੋ ਕੇ, ਉਹਨੂੰ ਖੰਡਿਆ ਜੇ ਦੇਵਾਂਗੇ ਦੋ ਪੱਲੀਆਂ 'ਤੇ, ਤੇ ਕੱਲ੍ਹ ਨੂੰ ਆਪਾਂ ਕੋਠੇ 'ਤੇ ਪਾ ਦਾਂਗੇ ਸੁੱਕਣੀ, ਤੇ ਅੱਜ ਹੌਲੀ ਹੋ ਜੂਗੀ। ਚੱਲ ਇਹ ਹੁਣ ਆਪਾਂ ਦੋ ਪੱਲੀਆਂ 'ਤੇ ਕਰ ਦੇਣੇ ਹੈਗੇ ਕਣਕ ਨੂੰ, ਦੂਜੇ ਦਿਨ ਹੀ ਪਾ ਦਾਂਗੇ। ਅੱਜ ਕੁਛ ਨਾ ਕਦੇ ਤਾਂ ਧੁੱਪ ਆ ਜਾਂਦੀ, ਕਦੇ ਬੱਦਲ ਜਿਹੇ ਹੋ ਜਾਂਦੇ ਨੇ। ਮੈਨੂੰ ਐਂ ਵੀ ਕਿਤੇ ਮੀਂਹ ਕਣੀ ਜੇ ਆ ਗਿਆ, ਔਖਾ ਹੋ ਜੂ। ਉਹ ਤਾਂ ਆਪਣੇ ਇੱਧਰਲੇ ਘਰ ਵੀ ਚਵਾਰਾ ਪਿਆ ਹੋਇਆ ਗਾ ਉੱਤੇ ਹੈ ਨਾ, ਚਵਾਰੇ 'ਚ ਧਰ ਦਾਂਗੇ ਜੇ ਮੀਂਹ ਕਣੀ ਆਈ। ਤੇ ਅੱਜ ਕੋਈ ਚੁਕਾਉਣ ਜਿਹੇ ਵਾਲਾ ਵੀ ਨਹੀਂ ਸੀ ਕਣਕ ਮੈਨੂੰ, ਤੇ ਮੈਂ ਕਿਹਾ ਚੱਲ ਆਪਾਂ ਕੱਲ੍ਹ ਨੂੰ ਜਾਂ ਸ਼ਾਮ ਜਿਹੇ ਨੂੰ ਆਪਾਂ ਕੋਠੇ 'ਤੇ ਸੁੱਕਣੀ ਪਾ ਆਵਾਂਗੇ ਤੇ ਚਵਾਰੇ 'ਚ ਧਰ ਦਾਂਗੇ। ਕੱਲ੍ਹ ਨੂੰ ਬਾਹਰੇ ਕੱਢ ਦਾਂਗੇ, ਸ਼ਾਮ ਨੂੰ ਚਵਾਰੇ 'ਚ ਧਰ ਦਾਂਗੇ ਕਣਕ ਨੂੰ, ਤੇ ਕੱਲ੍ਹ ਨੂੰ ਆਪਾਂ ਫਿਰ ਕੋਠੇ 'ਤੇ ਸੁੱਕਣੀ ਪਾ ਦਾਂਗੇ। ਤੇ ਹੁਣ ਆਪਾਂ ਸਾਰੀ ਕਣਕ ਹੱਥੀਂ ਖੰਡਿਆ ਦਿੰਦੇ ਹਾਂ, ਹੌਲੀ ਵੀ ਹੋ ਜੂਗੀ, ਚੱਲ ਹਵਾ ਜੀ ਲੱਗ ਜੂਗੀ ਇੰਨੇ 'ਚ।
ਆਪਣਾ ਕਣਕ ਦਾ ਗਿਆ ਨਿਬੜ। ਹੁਣ 11-12 ਵੱਜ ਗਏ ਆਪਾਂ ਨੂੰ ਕਣਕ ਧੋਂਦਿਆਂ ਨੂੰ, ਹਾਲੇ ਤੱਕ ਸਵੇਰ ਦੀ ਰੋਟੀ ਨਹੀਂ ਖਾਧੀ ਹੈਗੀ। ਅਤੇ ਹੁਣ ਖਾਂਦੇ ਆਂਗੇ ਰੋਟੀ, ਅਤੇ ਰੋਟੀ ਖਾ ਕੇ ਆਪਾਂ ਚੱਲਦੇ ਆਂਗੇ ਦੂਜੇ ਘਰੇ। ਦੂਜੇ ਘਰੇ ਹਾਲੇ ਆਪਣੇ ਸਾਰੇ ਕੰਮ ਪਏ ਨੇ, ਝਾੜੂ ਵੀ ਲਾਉਣ ਵਾਲਾ, ਪੋਚਾ ਵੀ। ਇੰਨੇ ਉੱਧਰਲੇ ਘਰ ਕੰਮ ਕਰਦੇ ਕਰਦੇ 2-2:30 ਵੱਜ ਜਾਣਗੇ। ਇੰਨੇ ਸਾਹਿਬਜੋਤ ਆ ਜੂਗਾ ਅਤੇ ਉਹਦਾ ਚਾਹ ਪਾਣੀ ਦਾ ਹੋ ਜੂਗਾ। ਸਾਰਾ ਦਿਨ ਆਈਂ ਲੰਘ ਜਾਂਦਾ ਗਾ ਕੰਮਾਂ 'ਚ ਬਸ। ਅਤੇ ਦੋ ਘਰਾਂ ਕਰਕੇ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਅਤੇ ਹੁਣ ਆਪਾਂ ਚੱਲਦੇ ਆਂਗੇ ਦੂਜੇ ਘਰੇ ਖਾ ਕੇ ਰੋਟੀ, ਫਿਰ ਉੱਧਰ ਲਾਉਣੇ ਆਂਗੇ ਝਾੜੂ ਪੋਚਾ ਜਾ ਕੇ। ਉੱਧਰ ਆਈਂ ਛੱਡਿਆ ਤੇ ਸਵੇਰੇ ਮੈਨੂੰ ਐ ਸੀ, ਮੈਂ ਕਿਹਾ ਚੱਲ ਕਣਕ ਧੋਣੀ ਹੈਗੀ ਅਤੇ ਪਹਿਲਾਂ ਆਪਾਂ ਉੱਧਰ ਨਿਬੇੜ।